ਵਾਹਿਗੁਰੂ ਜੀ। ਵਡਹੰਸ ਮਹੱਲਾ ਚੌਥਾ। ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਆਣ ਕੋਈ ਆਣ ਮਿਲਾਵੈ ਮੇਰਾ ਸਤਿਗੁਰ ਪੂਰਾ ਰਾਮ। ਹਉ ਮਨ ਤਨ ਹਉ ਮਨ ਤਨ ਦੇਵਾਂ ਤਿਸ ਕਾਟ ਸ਼ਰੀਰਾ ਰਾਮ। ਕੋਈ ਆਣ ਕੋਈ ਆਣ ਮਿਲਾਵੈ ਮੇਰਾ ਸਤਿਗੁਰ ਪੂਰਾ ਰਾਮ। ਹਉ ਮਨ ਤਨ ਹਉ ਮਨ ਤਨ ਦੇਵਾਂ ਤਿਸ ਕਾਟ ਸ਼ਰੀਰਾ ਰਾਮ। ਹਉ ਮਨ ਤਨ ਕਾਟ ਕਾਟ ਤਿਸ ਦੇਈ ਜੋ ਸਤਿਗੁਰ ਬਚਨ ਸੁਣਾਏ। ਮੇਰੇ ਮਨ ਬੈਰਾਗ ਭਇਆ ਬੈਰਾਗੀ ਮਿਲ ਗੁਰ ਦਰਸ਼ਨ ਸੁਖ ਪਾਏ। ਹਰ ਹਰ ਕਿਰਪਾ ਕਰੋ ਸੁਖ ਦਾਤੇ, ਦੇਹੁ ਸਤਿਗੁਰ ਚਰਨ ਹਮ ਧੂਰਾ। ਕੋਈ ਆਣ ਕੋਈ ਆਣ ਮਿਲਾਵੈ ਮੇਰਾ ਸਤਿਗੁਰ ਪੂਰਾ। ਗੁਰ ਜੇ ਵੱਡ ਗੁਰ ਜੇ ਵੱਡ ਦਾਤਾ, ਮੈਂ ਅਵਰ ਨ ਕੋਈ ਰਾਮ। ਹਰ ਦਾਨੋ ਹਰ ਦਾਨ ਦੇਵੈ, ਹਰ ਪੁਰਖ ਨਿਰੰਜਨ ਸੋਈ ਰਾਮ। ਹਰ ਹਰ ਨਾਮ ਜਿਨੀ ਆਰਾਧਿਆ, ਤਿਨ ਕਾ ਦੁਖ ਭਰਮ ਭਉ ਭਾਗਾ। ਸੇਵਕ ਭਾਏ ਮਿਲੇ ਵਡ ਭਾਗੀ, ਜਿਨ ਗੁਰ ਚਰਨੀ ਮਨ ਲਾਗਾ। ਕਹੁ ਨਾਨਕ ਹਰ ਆਪ ਮਿਲਾਏ, ਮਿਲ ਸਤਿਗੁਰ ਪੁਰਖ ਸੁਖ ਹੋਈ। ਗੁਰ ਜੇ ਵੱਡ ਗੁਰ ਜੇ ਵੱਡ ਦਾਤਾ, ਮੈਂ ਅਵਰ ਨ ਕੋਈ। ਕਹੁ ਨਾਨਕ ਹਰ ਆਪ ਮਿਲਾਏ, ਮਿਲ ਸਤਿਗੁਰ ਪੁਰਖ ਸੁਖ ਹੋਈ। ਗੁਰ ਜੇ ਵੱਡ ਗੁਰ ਜੇ ਵੱਡ ਦਾਤਾ, ਮੈਂ ਅਵਰ ਨ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।